ਅੱਜ ਆਪਾਂ ਬਣਾਵਾਂਗੇ ਭੁੱਜੇ ਛੋਲਿਆਂ ਦੇ ਸੱਤੂ, ਜੋ ਬਹੁਤ ਹੀ ਆਸਾਨੀ ਨਾਲ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਇਹਦੇ ਵਾਸਤੇ ਆਪਾਂ ਭੁੱਜੇ ਹੋਏ ਛੋਲੇ ਲਵਾਂਗੇ। ਜੇਕਰ ਛੋਲੇ ਤਾਜ਼ੇ ਭੁੱਜੇ ਹੋਏ ਨੇ ਤਾਂ ਉੱਦਾਂ ਹੀ ਪੀਸ ਸਕਦੇ ਆਪਾਂ ਉਹਨਾਂ ਨੂੰ। ਜੇਕਰ ਪਹਿਲਾਂ ਦੇ ਭੁੱਜੇ ਹੋਏ ਤਾਂ ਆਪਾਂ ਨੂੰ ਥੋੜ੍ਹਾ ਰੋਸਟ ਕਰ ਲਾਂਗੇ ਤਾਂ ਜੋ ਚੰਗੀ ਤਰ੍ਹਾਂ ਪੀਸੇ ਜਾ ਸਕਣ। ਇਹ ਬਹੁਤ ਹੀ ਵਧੀਆ ਐਨਰਜੀ ਡਰਿੰਕ ਬਣ ਜਾਂਦਾ ਇਹਨਾਂ ਦਾ। ਛੋਲਿਆਂ ਵਿੱਚ ਪ੍ਰੋਟੀਨ ਅਤੇ ਫਾਈਬਰ ਬਹੁਤ ਮਾਤਰਾ ਵਿੱਚ ਹੁੰਦਾ ਹੈ ਅਤੇ ਛੋਲੇ ਤੋਂ ਬਹੁਤ ਵਧੀਆ ਰਹਿੰਦਾ ਸਿਹਤ ਲਈ। ਸੋ ਆਪਾਂ ਛੋਲਿਆਂ ਨੂੰ ਥੋੜ੍ਹਾ ਰੋਸਟ ਕਰਕੇ ਪੀਸਾਂਗੇ। ਇਹਦੇ ਵਿੱਚ ਆਪਾਂ ਇੱਕ ਬਨਾਨਾ ਪਾਵਾਂਗੇ, ਦੋ ਤਿੰਨ ਬਦਾਮ ਪਾਵਾਂਗੇ, ਇੱਕ ਚਮਚ ਸ਼ੱਕਰ ਪਾਵਾਂਗੇ ਅਤੇ ਬਹੁਤ ਹੀ ਵਧੀਆ ਇਹ ਪ੍ਰੋ ਪ੍ਰੋਟੀਨ ਸ਼ੇਕ ਬਣ ਜਾਂਦਾ। ਹੁਣ ਆਪਾਂ ਛੋਲਿਆਂ ਨੂੰ ਪੀਸ ਕੇ ਸੱਤੂ ਤਿਆਰ ਹੋ ਜਾਣਾ ਛੋਲੇ ਪੀਸ ਕੇ। ਉਸ ਤੋਂ ਬਾਅਦ ਆਪਾਂ ਇੱਕ ਗਲਾਸ ਦੇ ਵਿੱਚ ਦੋ ਚਮਚ ਪੀਸਿਆ ਹੋਇਆ ਸੱਤੂ ਪਾਵਾਂਗੇ ਛੋਲਿਆਂ ਦਾ, ਇੱਕ ਬਨਾਨਾ ਪਾਵਾਂਗੇ, ਦੋ ਤਿੰਨ ਬਦਾਮ ਪਾ ਲਾਂਗੇ। ਇੱਕ ਗਲਾਸ ਵਾਸਤੇ ਆਪਾਂ ਇਹ ਮਟੀਰੀਅਲ ਲੈਂਦੇ ਹਾਂ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਥੋੜ੍ਹਾ ਜਿਹਾ ਦੁੱਧ ਪਾ ਕੇ। ਜਦੋਂ ਕੇਲਾ ਗ੍ਰਾਈਂਡ ਹੋ ਗਿਆ ਚੰਗੀ ਤਰ੍ਹਾਂ ਤਾਂ ਵਿੱਚ ਆਪਾਂ ਅੱਧਾ ਗਲਾਸ ਦੁੱਧ ਪਾ ਕੇ ਮਿਕਸ ਕਰ ਲਾਂਗੇ ਅਤੇ ਬਹੁਤ ਹੀ ਵਧੀਆ ਪ੍ਰੋਟੀਨ ਸ਼ੇਕ ਤਿਆਰ ਹੋ ਜਾਂਦਾ। ਇਸ ਤਰ੍ਹਾਂ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਛੋਲਿਆਂ ਦਾ ਸੱਤੂ ਐਨਰਜੀ ਨਾਲ ਭਰਪੂਰ ਵਧੀਆ ਬਣਾ ਸਕਦੇ ਹਾਂ ਅਤੇ ਬਹੁਤ ਹੀ ਜਲਦੀ ਬਣ ਜਾਂਦਾ ਹੈ। ਮਿੱਠਾ ਵੀ ਆਪਾਂ ਟੇਸਟ ਅਕੋਰਡਿੰਗ ਵੱਧ ਘੱਟ ਪਾ ਸਕਦੇ ਹਾਂ।
ਔਰ ਇਹਨਾਂ ਨੂੰ ਮਿਕਸ ਕਰਕੇ ਆਪਣਾ ਪ੍ਰੋਟੀਨ ਸ਼ੇਕ ਤਿਆਰ ਹੈ। ਇਹ ਸਾਰਿਆਂ ਲਈ ਬਹੁਤ ਵਧੀਆ ਗਰਮੀਆਂ ਦੇ ਵਿੱਚ। ਇਸ ਤਰ੍ਹਾਂ ਆਪਾਂ ਦੁੱਧ ਪਾ ਕੇ ਇਹਨੂੰ ਸਾਰਾ ਮਿਕਸ ਕਰਕੇ ਆਪਣਾ ਹਾਈ ਪ੍ਰੋਟੀਨ ਜਿਹੜਾ ਇਹ ਮਿਲਕ ਸ਼ੇਕ ਤਿਆਰ ਹੋ ਗਿਆ ਸੱਤੂ ਵਾਲਾ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਵਗੈਰਾ ਹੋਰ ਪਾ ਸਕਦੇ ਹਾਂ ਡੈਕੋਰੇਸ਼ਨ ਵਾਸਤੇ ਵੀ, ਕੱਟੇ ਹੋਏ ਬਦਾਮ, ਚੈਰੀ ਪਾ ਸਕਦੇ ਹਾਂ। ਇਹ ਬਹੁਤ ਵਧੀਆ ਐਨਰਜੀ ਨਾਲ ਭਰਪੂਰ ਹੈ ਅਤੇ ਟੇਸਟੀ ਵੀ ਬਹੁਤ ਲੱਗਦਾ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ। ਜੇ ਰੈਸਪੀ ਚੰਗੀ ਲੱਗੀ ਤਾਂ ਕਮੈਂਟ ਕਰਕੇ ਦੱਸਣਾ। ਇਸ ਤਰ੍ਹਾਂ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਸਕਦੇ ਸੱਤੂ ਘਰੇ।